ਚਰਨਾਂ 'ਚ ਆ ਗਿਆ ਸੀ। ਉਹਨਾਂ ਦੇ ਜਹਾਜ਼ ਚੱਲਦੇ ਨੇ। ਇਹ ਜਹਾਜ਼ ਸ੍ਰੀਲੰਕਾ ਤੱਕ ਜਾਂਦਾ ਸੀ, ਕਿੱਡੇ ਅਮੀਰ ਸਨ। ਰਾਜੇ ਸ਼ਿਵਨਾਭ ਨੂੰ ਚੇਂਜ ਕਰਨ ਵਾਲੇ ਭਾਈ ਮਨਸੁਖ ਨੇ। ਤੇ ਬਾਬਾ ਜੀ ਨੂੰ ਲਾਹੌਰ 'ਚ ਹੀ ਭਾਈ ਮਨਸੁਖ ਮਿਲਦੇ ਨੇ, ਮਹਾਰਾਜ ਜਾਂਦੇ ਨੇ ਉਹਦੇ ਕੋਲ। ਤੇ ਲਾਹੌਰ 'ਚ ਹੀ ਦੁਨੀ ਚੰਦ ਹੈ। ਅਹਿਮਦਾਬਾਦ ਦੀ ਧਰਤੀ ਤੇ ਮਲਕ ਭਾਗੋ ਹੈ, ਤੁਲੰਬੇ ਦੀ ਧਰਤੀ ਤੇ ਸੱਜਣ ਠੱਗ ਹੈ। ਪਰ ਮੇਰੀ ਬੇਨਤੀ, ਮਲਕ ਭਾਗੋ, ਦੁਨੀ ਚੰਦ ਤੇ ਸੱਜਣ ਠੱਗ ਮਿਲਦੇ ਨੇ। ਮਹਾਰਾਜ ਕਹਿੰਦੇ ਜੋ ਕੁਝ ਇਕੱਠਾ ਕੀਤਾ ਲੋਕਾਂ 'ਚ ਵੰਡ ਦੇ। ਮਨਸੁਖ ਦੇ ਜਹਾਜ਼ ਚੱਲਦੇ, ਉਹਨੂੰ ਨਿੱਕਿਆ ਤੂੰ ਵੰਡ ਦੇ, ਹਾਲਾਂਕਿ ਉਹ ਵੰਡ ਕੇ ਛਕਦਾ ਹੈ। ਉੱਥੇ ਮਹਾਰਾਜ ਨੇ ਕਹਿੰਦੇ ਨੇ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆ ਸਾਥ ਨਾ ਜਾਏ। ਪਾਪ ਕਰ ਕਰਕੇ ਇਕੱਠੀ ਕੀਤੀ ਹੋਈ ਮਾਇਆ, ਮੇਰੀ ਬੇਨਤੀ ਹੈ ਜੀ ਕਿ ਉਹ ਬੰਦੇ ਦੇ ਨਾਲ ਜਾਏਗੀ? ਸੱਚ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਹਕੀਕਤ ਹੈ ਕਿ ਇਨਸਾਨ ਸਮਝੇ ਨਾ ਸਮਝੇ, ਮਹਾਰਾਜ ਦਾ ਬਚਨ ਹੈ, ਤਉ ਤਨ ਤਿਆਗਤ ਹੀ ਸੁਨ ਰੇ ਜੜ, ਪ੍ਰੇਤ ਬਖਾਨ ਤੇਰੇ ਭੱਜ ਜੈ ਹੈ। ਸਵਈਆ ਮਹਾਰਾਜ ਦਾ ਕਹਿੰਦੇ ਤੂੰ ਜਿੰਨਾ ਮਰਜ਼ੀ ਅਮੀਰ ਹੈ, ਤੇਰੇ ਮਰਨ ਦੀ ਖਬਰ ਸੁਣਦਿਆਂ ਸਾਰ ਤੇਰੀ ਜੀਵਨ ਸਾਥਣ ਨੇ ਕਹਿ ਦੇਣਾ ਮੁਰਦਾ ਹੋ ਗਿਆ ਹੈ। ਪ੍ਰੇਤ ਦਾ ਅਰਥ ਹੈ ਮਰਿਆ ਹੋਇਆ। ਪ੍ਰੇਤ ਬਖਾਨ ਤੇਰੇ ਭੱਜ ਜੈ ਹੈ, ਭੌਨ ਭੰਡਾਰ ਧਰਾਗੜ ਜੇਤਕ, ਤੇਰਾ ਪੈਸਾ, ਤੇਰੀਆਂ ਕੋਠੀਆਂ, ਤੇਰੀਆਂ ਗੱਡੀਆਂ, ਤੇਰੇ ਹਾਥੀ ਘੋੜੇ, ਛਾੜਤ ਪ੍ਰਾਨ ਬੇਗਾਨ ਕਹੇ ਹੈ। ਖਿਲ ਲੱਗਣਾ ਉਹਨਾਂ ਨੇ ਕਹਿ ਦੇਣਾ ਬੇਗਾਨਾ ਹੈ। ਛਾੜਤ ਪ੍ਰਾਨ ਬੇਗਾਨ ਕਹੇ ਹੈ, ਪੁੱਤਰ ਕਲੱਤਰ ਸੁਮਿੱਤਰ ਸਖਾ, ਇਹ ਸਭ ਕਬਜ਼ਾ ਕਰਨ ਵਾਲੇ ਆ ਗਏ ਨੇ। ਪੁੱਤਰ ਇਹ, ਇਸਤਰੀ ਇਹ, ਰਿਸ਼ਤੇਦਾਰ ਨੇ। ਪਰਸੋਂ ਚੌਥ ਪਿਛਲੇ ਦਿਨੀ ਕਥਾ ਕਰਦੇ ਇੱਕ ਸ਼ਬਦ ਆਇਆ ਜੀ, ਮੈਂ ਉਹ ਵੀ ਤੁਕ ਸਾਥ ਦੱਸ ਦੇਣਾ। ਅਵਰ ਮਰਤ ਮਾਇਆ ਮਨ ਤੋਲੇ। ਭਗਤ ਜੀ ਦਾ ਸ਼ਬਦ ਥੋੜੇ ਅਰਥ ਬੜੇ ਕਮਾਲ ਦੇ ਨੇ। ਅਵਰ ਮਰਤ ਮਾਇਆ ਮਨ ਤੋਲੇ, ਭਗ ਮੁਖ ਜਨਮ ਵਿਗੋਇਆ। ਤੁਕ ਸੀ ਬੜੀ ਵਾਰੀ ਪੜ੍ਹੀ ਜੀ ਮੈਂ, ਜਦੋਂ ਅਰਥ ਸਨ ਅਵਰ ਮਰਤ, ਕਹਿੰਦੇ ਨੇ ਘਰ ਦੇ ਵਿੱਚ ਘਰ ਦਾ ਆਗੂ ਕਮਾਉਣ ਵਾਲਾ ਮਰ ਰਿਹਾ ਹੈ, ਮਾਇਆ ਮਨ ਤੋਲੇ, ਨੂੰਹਾਂ ਪੁੱਤਰ ਪੋਤਰੇ ਜਿਹੜੇ ਨੇ ਚਾਚੇ ਭਤੀਜੇ ਉਹ ਬੈਠੇ ਮੰਜੀ ਕੋਲ ਇਹੀ ਤੁਲਨਾ ਕਰੀ ਜਾਂਦੇ ਤੇ ਮਰਿਆ ਮੈਨੂੰ ਕਿੰਨਾ ਹਿੱਸਾ ਹੋਵੇਗਾ। ਮਹਾਰਾਜ ਕਹਿੰਦੇ ਸਚਾਈ ਹੈ, ਅਵਰ ਮਰਤ ਮਾਇਆ ਮਨ ਤੋਲੇ, ਭਗ ਮੁਖ ਜਨਮ ਵਿਗੋਇਆ। ਬੰਦੇ ਨੇ ਜੀਭ ਦੇ ਚਸਕੇ ਤੇ ਕਾਮ ਇੰਦਰੀ ਪਿੱਛੇ ਸਾਰੀ ਜ਼ਿੰਦਗੀ ਤਬਾਹ ਕਰ ਲਈ।
ਮੈਂ ਫਿਰ ਬੇਨਤੀ ਕਰਾਂ ਕਿ ਇੱਥੇ ਭਗਤ ਸਾਹਿਬ ਜੀ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ, ਤਉ ਤਨ ਤਿਆਗਤ ਹੀ ਸੁਨ ਰੇ ਜੜ ਪ੍ਰੇਤ ਬਖਾਨ ਤਰਿਆ ਭਜ ਜੈ ਹੈ, ਭੌਨ ਭੰਡਾਰ ਧਰਾ ਕਰ ਜਗਤ ਕੇ ਛਾੜਤ ਪ੍ਰਾਨ ਬਿਗਾਨ ਕਹਿ ਹੈ, ਪੁੱਤਰ ਕਲੱਤਰ ਸੁਮਿੱਤਰ ਸਖਾ ਇਹ ਬੇਗ ਨਕਾਰੋ ਆਇਸ ਦੈ ਹੈ। ਮਹਾਰਾਜ ਕਹਿੰਦੇ ਨੇ ਚੇਤ ਰੇ ਚੇਤ ਅਚੇਤ ਮਹਾਪਸ਼ ਅੰਤ ਕੀ ਵਾਰ ਅਕੇਲੋ ਜਾਏ। ਇੱਥੇ ਮੇਰੀ ਬੇਨਤੀ, ਸਤਿਗੁਰਾਂ ਨੇ ਕਿਹਾ ਪਾਪ ਕਰ ਕਰਕੇ ਜਿੰਨਾ ਮਰਜ਼ੀ ਇਕੱਠਾ ਕਰ ਲੈ, ਹਾਂ ਇੱਕ ਗੱਲ ਪੱਕੀ ਜੇ, ਮਾਇਆ ਪੁੰਨੀ ਧਰਮੀ ਕੋਲ ਵੀ ਆਉਂਦੀ ਹੈ ਤੇ ਮਾਇਆ ਪਾਪੀ ਕੋਲ ਵੀ ਆਉਂਦੀ। ਭਾਈ ਸਾਹਿਬ ਨੂੰ ਕਿਸੇ ਪੁੱਛਿਆ ਜੀ ਮਾਇਆ ਤੇ ਮਾਇਆ ਹੀ ਹੈ, ਪੈਸਾ ਕਰੰਸੀ ਤੇ ਕਰੰਸੀ ਹੈ। ਤੇ ਭਾਈ ਸਾਹਿਬ ਕਹਿੰਦੇ ਨਹੀਂ ਫਰਕ ਹੈ ਜੀ। ਉਹਨਾਂ ਉਦਾਹਰਨ ਬੜੀ ਸੋਹਣੀ ਦਿੱਤੀ। ਚਲੋ ਉਦਾਹਰਨ ਦਾ ਇੱਕ ਪੱਖ ਲਈਦਾ, ਇਹਦਾ ਮਤਲਬ ਇਹ ਨਹੀਂ ਕਿ ਉਹਨੂੰ ਆਪਾਂ ਮੰਨ ਰਹੇ ਹਾਂ। ਉਹ ਕਹਿੰਦੇ ਨੇ ਇੱਕ ਦੁਕਾਨ ਹੈ ਹਾਰ ਸ਼ਿੰਗਾਰ ਦੀ, ਮਨਿਆਰੀ ਵਾਲੀ ਹੁੰਦੀਆਂ ਸਨ ਦੁਕਾਨਾਂ ਉੱਥੇ, ਉੱਥੇ ਔਰਤ ਦੇ ਹਾਰ ਸ਼ਿੰਗਾਰ ਦਾ ਥਾਂ ਸਮਾਨ ਪਿਆ ਜਿਹਦੇ ਨਾਲ ਉਹਨੇ ਆਪਣੇ ਤਨ ਨੂੰ ਸ਼ਿੰਗਾਰਨਾ। ਉਸੇ ਮਨਿਆਰੀ ਦੀ ਦੁਕਾਨ ਤੇ, ਫਿਰ ਮੇਰੀ ਬੇਨਤੀ ਇਹਨੂੰ ਮਰਿਆਦਾ ਨਾਲ ਜੋੜ ਕੇ ਨਹੀਂ ਦੇਖਣਾ, ਉਦਾਹਰਨ ਦਾ ਸਿਰਫ ਇੱਕ ਸਮਝਣ ਵਾਸਤੇ ਹੁੰਦੀ। ਉਸੇ ਮਨਿਆਰੀ ਵਾਲੀ ਦੁਕਾਨ ਤੇ ਇੱਕ ਔਰਤ, ਉਹ ਬੀਬੀ ਜਾਂਦੀ ਪਈ ਏ ਜਿਹਦੀ ਬੇਟੀ ਦਾ ਵਿਆਹ ਹੈ, ਨਾਲ ਉਹ ਗਈ, ਉੱਥੋਂ ਉਸੇ ਡੱਬੇ ਚੋਂ ਚੂੜੀਆਂ, ਲਾਣ ਪਾਣ ਵਾਲਾ ਸਾਰਾ ਸਮਾਨ ਮੇਕਅਪ ਦਾ ਉਹ ਖਰੀਦਦੀ ਏ, ਇਹ ਸੁਹਾਗਣ ਬਣ ਜਾ ਰਹੀ ਹੈ। ਤੇ ਉਸੇ ਦੁਕਾਨ ਤੋਂ ਇੱਕ ਵੇਸ਼ਵਾ ਖਰੀਦ ਕੇ ਲਿਆਉਂਦੀ, ਜੋ ਉਹਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਦੁਕਾਨ ਇੱਕੋ ਹੀ ਹੈ। ਜਦੋਂ ਗੁਰਮੁਖ ਕੋਲ ਮਾਇਆ ਹੁੰਦੀ ਹੈ ਨਾ ਜੀ, ਉਹ ਜ਼ਰੂਰ ਮੈਂ ਆਪ ਨੂੰ ਬੇਨਤੀ ਕਰਾਂਗਾ, ਜਿਵੇਂ ਭਾਈ ਸਾਹਿਬ ਹੋਣੀ ਬਹੁਤ ਸੋਹਣਾ ਅਲਵਰ ਇਹਨਾਂ ਚਲਾਇਆ ਹੋਇਆ ਜੀ, ਬੱਚਿਆਂ ਦਾ ਸਕੂਲ, ਲੋੜਵੰਦਾਂ ਦੀ ਸੇਵਾ। ਸੱਚ ਹੈ, ਉਸ ਬੰਦੇ ਦੀ ਮਾਇਆ ਸਫਲ ਹੁੰਦੀ ਹੈ ਜਿਹੜਾ ਬੰਦਾ ਧਰਮ ਦੀ ਖਾਤਰ ਵੀ ਆਉਂਦਾ ਹੈ। ਨਹੀਂ ਤੇ ਲੋਕੀ ਦਸਵੰਧ ਹੀ ਨਹੀਂ ਕੱਢਦੇ ਜੀ, ਬਖਸ਼ ਦਿਆ ਜੀ, ਦਸਵਾਂ ਹਿੱਸਾ ਨਹੀਂ ਲੋਕੀ ਕੱਢਦੇ। ਤੇ ਕਮਾਲ ਦੀ ਗੱਲ, ਇਹ ਏਡੀ ਨਕੰਮੀ ਹੈ, ਜਿੰਨੀ ਵੱਧ ਆਉਂਦੀ ਓਨੀ ਖਵਿਸ਼ ਹੋਰ ਪੈਦਾ ਹੋ ਜਾਂਦੀ, ਇਹ ਅੱਗ ਬੁਝਦੀ ਨਹੀਂ ਪਈ। ਮੈਂ ਸੱਚ ਕਹਿਣਾ ਤੁਹਾਨੂੰ ਸਟੇਜ ਤੇ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਧਨ ਨੀ ਧਰਾਪੈ ਬਿਨ ਹਰ ਕਹਾਂ ਅਗਾਈ। ਭਗਤ ਕਬੀਰ ਸਾਹਿਬ ਦਾ ਬਚਨ ਹੈ। ਅੱਜ ਤੱਕ ਤੁਸੀਂ ਦੇਖੋ ਲੋਕੀ ਸੁੱਖ ਨੂੰ ਰੋਂਦੇ ਨੇ, ਬੰਦੇ ਨੂੰ ਕਿਹੜਾ ਰੋਂਦਾ ਹੈ ਜੀ? ਸੁੱਖ ਨੂੰ ਰੋਂਦੇ ਨੇ। ਹਰ ਚੀਜ਼ ਮੰਨ ਲਓ ਜਿਹੜੇ ਪਿਆਰ ਵੀ ਕਰਦੇ ਆ, ਪਤਨੀ ਹੈ, ਪਤੀ ਹੈ, ਮਾਪੇ ਨੇ, ਭੈਣ ਨੇ, ਭਰਾ ਨੇ, ਉਹ ਤਾਂ ਵਾਕਈ ਕਿਤੇ ਜਜ਼ਬਾਤ ਚ ਆ ਕੇ ਰੋ ਪੈਣਗੇ। ਕਦੀ ਕਾਰ ਹੁੰਦੀ ਵੇਖੀ ਮੈਨੂੰ ਬੰਦਾ ਛੱਡ ਕੇ ਚਲਾ ਗਿਆ?
ਕਦੀ ਬੈੱਡਰੂਮ ਰੋਂਦਾ ਵੇਖਿਆ ਮੈਨੂੰ ਛੱਡ ਕੇ ਚਲਾ ਗਿਆ? ਜ਼ਮੀਨ ਰੋਂਦੀ ਵੇਖੀ ਮੈਨੂੰ ਛੱਡ ਕੇ ਚਲਾ ਗਿਆ? ਕਹਿਣ ਲੱਗੇ ਮਾਇਆ ਇੱਕ ਐਸੀ ਹੈ ਜਿਹੜੀ ਕਦੀ ਰੰਡੀ ਨਹੀਂ ਹੁੰਦੀ, ਇੱਕ ਮਰਦਾ ਪੰਜ ਜਣੇ ਹੋਰ ਆ ਜਾਂਦੇ ਸਾਂਭਣ ਵਾਲੇ। ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰੋ ਔਰੈ ਹੋਵੈ। ਮਹਾਰਾਜ ਕਹਿੰਦੇ ਇਹ ਕੌਡੀ ਕੌਡੀ ਜੋੜ ਕੇ ਬਾਣੀ 'ਚ ਇੱਕ ਬਚਨ ਹੈ ਤੇ ਸੱਚ ਹੈ, ਪਾਪਾਂ ਦੀ ਕਮਾਈ ਇਕੱਠੀ ਕੋਈ ਕਰਦਾ ਤੇ ਹੰਢਾਉਂਦਾ ਕੋਈ ਹੈ, ਤਬਾਹੀਆਂ ਹੋ ਜਾਂਦੀਆਂ ਨੇ ਜੀ। ਭਾਈ ਸਾਹਿਬ ਕਹਿੰਦੇ ਜੈਸੇ ਮਧ ਮਾਖੀ ਸੀਂਚ ਸੀਂਚ ਕੇ ਇਕੱਤਰ ਕਰੈ ਖਰੈ ਮਧੂ ਆਏ ਤਾਂ ਕੈ ਮੁਖ ਛਾਰ ਡਾਰ ਕੇ। ਜੈਸੇ ਬਸ ਹੇਤ ਗਉ ਸੰਚਤ ਹੈ ਖੀਰ ਤੈ ਲੇਤ ਹੈ ਅਹੀਰ ਦੋਇ ਬਛਰੈ ਬਿਡਾਰ ਕੈ। ਜੈਸੇ ਧਰ ਖੋਦ ਖੋਦ ਕਰ ਬਿਲ ਸਾਜੈ ਮੂਸਾ ਪੈਸਸ ਸਰਪ ਧਾਏ ਖਾਏ ਤਾਂ ਮਾਰ ਕੇ। ਤੈਸੇ ਕੋਟ ਪਾਪ ਕਰ ਮਾਇਆ ਜੋਰ ਜੋਰ ਮੂਰ ਅੰਤ ਕਾਲ ਛਾੜ ਚਲੇ ਦੋ ਕਰ ਝਾੜ ਕੇ। ਤਿੰਨ ਉਦਾਹਰਨਾਂ ਦਿੱਤੀਆਂ। ਜੈਸੇ ਮਧ ਮਾਖੀ ਸੀਂਚ ਸੀਂਚ ਕੇ ਇਕੱਤਰ ਕਰੇ। ਸਿਰਫ ਮੈਂ ਫਿਰ ਬੇਨਤੀ ਕਰਾਂਗਾ, ਮਧੂ ਮੱਖੀ ਪੋਜ਼ਿਟਿਵ ਹੀ ਹੈ, ਜੈਸੇ ਮਧੂ ਮੱਖੀ ਦਾ। ਪਰ ਇੱਥੇ ਭਾਈ ਸਾਹਿਬ ਜੀ ਨੇ ਕਿਹਾ, ਗੁਰਦਾਸ ਸਾਹਿਬ ਨੇ ਕਹਿੰਦੇ ਸ਼ਹਿਦ ਦੀ ਮੱਖੀ ਇੱਕ ਇੱਕ ਫੁੱਲ ਤੇ ਬਹਿੰਦੀ। ਤੁਸੀਂ ਤਾਂ ਇੱਥੇ ਮੱਖੀਆਂ ਤੋਂ ਬਿਨਾਂ ਫਾਰਮ ਚੱਲ ਹੀ ਨਹੀਂ ਸਕਦੇ ਹਨਾ। ਇੱਕ ਇੱਕ ਫੁੱਲ ਤੇ ਬਹਿ ਕੇ ਮਾਖੀਆਂ ਬਣਾਉਂਦੀ ਹੈ, ਜਿਹੜੇ ਉਦੋਂ ਬਣਾਉਂਦੇ ਸਨ, ਅੱਜ ਵੀ ਮਿਲਦਾ ਆਪਣਾ ਉੱਥੇ। ਉਹ ਵਿਚਾਰੀ ਇਕੱਠੇ ਕਰਦੇ ਮਰ ਗਈ ਤੇ ਮਾਂ ਕਿਉਂ ਲੈਣ ਵਾਲਾ ਆਇਆ। ਚਲੋ ਅੱਜ ਕੱਲ੍ਹ ਇੱਥੇ ਤੇ ਦਸਤਾਨੇ ਦਸਤੂਨੇ ਪਾ ਲੈਂਦੇ ਨੇ, ਮਾਸਕ ਪਾ ਲੈਂਦੇ ਨੇ, ਆਪਣੇ ਥੱਲੇ ਧੂਣੀ ਬਾਲਦੇ ਹੁੰਦੇ ਸਨ, ਪਤਾ ਨਾ ਜੀ। ਮਾਂ ਕਿਉਂ ਲੱਗਾ ਉਹਨਾਂ ਥੱਲੇ ਉਹ ਧੂਣੀ ਬਾਲਣੀ, ਮੱਖੀਆਂ ਦੇ ਅੱਖਾਂ 'ਚ ਧੂੰ ਪੈਂਦਾ ਸੀ ਤੇ ਨਿਚੋੜ ਕੇ ਖਾਣ ਵਾਲਾ ਬੱਚੇ ਹੋਰ ਸਨ। ਕਹਿੰਦੇ ਵੀ ਸ਼ਹਿਦ ਦੀ ਮੱਖੀ ਇਕੱਠੀ ਕਰਦੀ ਮਰ ਗਈ ਵਿਚਾਰੀ ਤੇ ਖਾਣ ਵਾਲਾ ਕੋਈ ਹੋਰ ਆ ਗਿਆ। ਸੱਚ ਹੈ, ਗਾਂ ਸਾਰਾ ਦਿਨ ਪੱਠੇ ਚਰਦੀ ਹੈ, ਸਾਰਾ ਦਿਨ ਖੇਤਾਂ 'ਚ ਚਰਦੀ ਹੈ ਆਪਣੇ ਬੱਚੇ ਦੇ ਦੁੱਧ ਦੇਣ ਲਈ, ਪਰ ਦੁੱਖ ਇਸ ਚੀਜ਼ ਦਾ ਇਕੱਠਾ ਕਿਹਦੇ ਲਈ ਕੀਤਾ, ਚੋ ਕੇ ਕੋਈ ਲੈ ਗਿਆ। ਚੂਹਾ ਧਰਤੀ ਪੱਟ ਪੱਟ ਕੇ ਖੁੱਡ ਬਣਾਉਂਦਾ ਹੈ, ਉਹਨੂੰ ਰਹਿਣਾ ਨਸੀਬ ਨਹੀਂ ਆਉਂਦਾ, ਸੱਪ ਆ ਕੇ ਬਹਿ ਜਾਂਦਾ ਹੈ। ਸੱਚੀ ਤੁਹਾਨੂੰ ਦੱਸਾਂ, ਕਈ ਵਾਰੀ ਪਾਪ ਕਰਨ ਵਾਲਾ ਬੰਦਾ ਸਾਰੀ ਜ਼ਿੰਦਗੀ ਪਾਪ ਕਰਦਾ, ਭੋਗਣ ਵਾਲੇ ਕਈ ਹੋਰ ਆ ਜਾਂਦੇ ਆ। ਮਹਾਰਾਜ ਨੇ ਕਿਹਾ ਜਿਉ ਮਧ ਮਾਖੀ ਤਿਉ ਸਠੋਰ ਰਸ ਜੋਰ ਜੋਰ ਤਨ ਕੀਆ, ਮਰਤੀ ਬਾਹਰ ਲਿਓ ਲਿਓ ਕਰੀਏ ਭੂਤ ਰਹਿਣ ਕਿਉ ਦੀਆ। ਇੱਥੇ ਮਹਾਰਾਜ ਕਹਿੰਦੇ ਕਬੀਰ ਕੌਡੀ ਕੌਡੀ ਜੋਰ ਕਹੈ ਜੋਰੇ ਲਾਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਬੰਦੇ ਦੇ ਵਾਂਸਲੀ ਪੈਸਿਆਂ ਵਾਲੀ ਉਹ ਵੀ ਇਨਸਾਨ ਨੇ ਖੋਹ ਲਈ ਹੈ। ਪਰ ਹਾਂ ਗੁਰਮੁਖੋ, ਨਾਮ ਤੁਹਾਨੂੰ ਕੋਈ ਨਹੀਂ ਖੋ ਸਕਦਾ, ਸਿਮਰਨ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖੋ ਸਕਦੀ। ਅਗਨ ਨਾ ਦਹਿ ਪਵਨ ਨੀ ਮਗਨੈ ਤਸਕਰ ਨੀਰ ਨਾ ਆਵੈ, ਰਾਮ ਨਾਮ ਧਨ ਕਰ ਸੰਚਉਨੀ, ਸੋ ਧਨ ਕਤ ਹੀ ਨਾ ਜਾਵੈ। ਉਹਨੂੰ ਕੋਈ ਨਹੀਂ ਖੋਹ ਸਕਦਾ, ਜਮ ਉਹਦੇ ਨੇੜੇ ਨਹੀਂ ਆ ਸਕਦਾ। ਇੱਥੇ ਮਹਾਰਾਜ ਨੇ ਸਮਝਾਇਆ ਕਿ ਪਾਪ ਭਰ ਕਰਕੇ ਜੋ ਮਰਜ਼ੀ ਇਕੱਠਾ ਕਰ ਲੈ, ਇਹਨੇ ਨਾਲ ਨਹੀਂ ਜਾਣਾ। ਪਰ ਕਈ ਵਾਰੀ ਕਈ ਬੰਦੇ ਐਸੇ ਹੁੰਦੇ ਆ, ਮਰਦਿਆਂ ਵੀ ਨਹੀਂ ਸਮਝਦੇ। ਮੈਨੂੰ ਭਾਈ ਸਾਹਿਬ ਨੇ ਗੱਲ ਸੁਣਾਈ, ਭਾਈ ਹਰਜਿੰਦਰ ਸਿੰਘ ਜੀ ਉਹਨਾਂ ਨੇ, ਤੇ ਉਹਨੇ ਸੁਣਾਈ, ਕੋਈ ਬੜਾ ਅਮੀਰ ਬੰਦਾ ਮਰਿਆ ਜੀ। ਲੋਕੀ ਅਗਲੇ ਖੁਸ਼ੀ 'ਚ ਨਹੀਂ ਪ੍ਰਗਟਾਵਾ ਕਰਦੇ ਪੈਸੇ ਦਾ, ਅੱਜ ਕੱਲ੍ਹ ਮੋਇਆਂ ਤੇ ਵੀ ਕਰਦੇ ਆ। ਅਮੀਰ ਬੜਾ ਸੀ, ਜੋ ਮਰ ਗਿਆ, ਮੈਨੂੰ ਭਾਈ ਸਾਹਿਬ ਕਹਿੰਦੇ ਨੇ ਉਹਨਾਂ ਨੇ ਨਾ ਪੰਜ ਪੰਜ, ਉਦੋਂ 1000 ਦੀਆਂ ਗੱਠੀਆਂ ਮਿਲਦੀਆਂ ਪੈਸੇ, 1000 ਦੀਆਂ ਗੱਠੀਆਂ ਬਕਸੇ ਭਰ ਕੇ ਲਿਆਂਦੀਆਂ, ਖੋਲ ਖੋਲ ਕੇ ਉਹਦੀ ਚਿਖਾ ਉੱਤੇ ਸਾੜੀਆਂ। ਇਹ ਦੱਸਣ ਲਈ ਪੈਸਾ, ਪਰ ਮੈਂ ਇਹਦੇ ਅਰਥ ਹੋਰ ਕੀਤੇ। ਮੈਂ ਕਿਹਾ ਜਿੰਨੀਆਂ ਗੱਠੀਆਂ ਸਾਰੀ ਜ਼ਿੰਦਗੀ ਇਕੱਠੀਆਂ ਕਰਦਾ ਰਿਹਾ, ਉਹ ਵੀ ਇਹਦੇ ਸਾੜਨ ਦੇ ਕੰਮ ਹੀ ਆਈਆਂ, ਇਹਨੂੰ ਸ਼ਾਂਤੀ ਥੋੜਾ ਦੇ ਗਈ। ਮਹਾਰਾਜ ਕਹਿੰਦੇ ਨੇ ਤੇਰੇ ਘਰਦਿਆਂ ਨੇ ਤੇਰੀ ਥੈਲਾ, ਤੇਰੀ ਬਟਵਾ ਖੋਲ ਲੈਣਾ, ਤੇਰੇ ਬੈਂਕ ਅਕਾਊਂਟ ਸਭ ਕੁਝ ਦੇਖਣੇ, ਪਰ ਨਾਮ ਨੂੰ ਕੋਈ ਨਹੀਂ ਖੋਹ ਸਕਦਾ ਜੀ। ਸੱਚੀ ਹਾਂ, ਆਪਣੀ ਮਰਜ਼ੀ ਨਾਲ ਕੋਈ ਦੇ ਦੇ। ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਮ ਹੈ ਇੱਕ ਕਣੀ, ਪਰ ਜੇ ਸੱਕਾ ਭਰਾ ਜ਼ਮੀਨ ਵਡਾ ਸਕਦਾ ਹੈ, ਪਰ ਜਿਹੜਾ ਅੰਮ੍ਰਿਤ ਵੇਲੇ ਨਿਤਨੇਮ ਬਾਣੀ ਪੜ੍ਹਦੇ ਹੋ, ਚੇਤੇ ਰੱਖਿਓ, ਮਾਂ ਜਾਇਆ ਭਰਾ ਵੀ ਹਿੱਸਾ ਨਹੀਂ ਵਡਾ ਸਕਦਾ, ਨਾਮ ਚੋਂ ਕਿਸੇ ਨਹੀਂ ਵਡਾ ਸਕਦਾ। ਇਸੇ ਕਰਕੇ ਭਗਤ ਜੀ ਨੇ ਕਿਹਾ ਭਾਈ ਤੇਰੇ ਨਾਲ ਸਿਰਫ ਨਾਮ ਜਾਣਾ ਹੈ। ਅਗਲਾ ਬਚਨ ਹੈ, ਇੱਕ ਸਿਰਫ ਅੱਖਰੀ ਅਰਥ ਕਰ ਲਈਏ, ਕਬੀਰ ਵੈਸ਼ਨੋ ਹੁਆ ਤਾਂ ਕਿਆ ਭਇਆ। ਵੈਸ਼ਨੋ ਅਸਲ ਵਿੱਚ ਇੱਕ ਮਤ ਹੈ ਜੀ, ਇਹ ਵਿਸ਼ਨੂੰ ਜੀ ਨੂੰ ਮੰਨਦੇ ਨੇ, ਕ੍ਰਿਸ਼ਨ ਜੀ ਨੂੰ ਮੰਨਦੇ ਨੇ, ਸ਼੍ਰੀ ਰਾਮਚੰਦਰ ਜੀ ਨੂੰ ਮੰਨਦੇ ਨੇ। ਇਹਨਾਂ ਦੇ ਕਾਫੀ ਸੰਪਰਦਾਵਾਂ ਨੇ ਜੀ ਇਹਨਾਂ ਦੀਆਂ। ਮੈਂ ਸਿਰਫ ਸਿੱਧੇ ਜਿਹੇ ਅਰਥ ਕਰਾਂਗਾ ਕਿ ਵੈਸ਼ਨੋ ਮਤ ਨੂੰ ਮੰਨਣ ਵਾਲਾ ਵੈਸ਼ਨੋ ਹੈ। ਮਹਾਰਾਜ ਕਹਿੰਦੇ ਜੇ ਤੂੰ ਵੈਸ਼ਨੋ ਬਣ ਵੀ ਗਿਆ, ਮਾਲਾ ਮੇਲੀ ਚਾਰ, ਚਾਰ ਦਾ ਅਰਥ ਕਈਆਂ ਸੋਹਣਾ ਕੀਤਾ ਹੈ, ਚਾਰ ਦੇ ਸੋਹਣੀਆਂ ਮਾਲਾ। ਉਂਝ ਵੈਸੇ ਮਾਲਾ ਹੀ ਵੱਖਰੀਆਂ ਵੱਖਰੀਆਂ ਨੇ ਜੀ, ਪੰਡਤ ਦੀ ਵੱਖਰੀ, ਖੱਤਰੀ ਦੀ ਵੱਖਰੀ, ਸ਼ੂਦਰ ਦੀ ਵੱਖਰੀ, ਵੈਸ਼ ਦੀ ਵੱਖਰੀ। ਪਰ ਇਹ ਵੀ ਗੁਰਮੁਖ ਵਿਦਵਾਨ ਨੇ ਕੀਤਾ, ਚਾਰ ਮਾਲਾ ਪਾਈਆਂ, ਇੱਕ ਗਲੇ 'ਚ ਪਾਈ, ਦੋ ਡੌਲਿਆਂ ਤੇ ਬੰਨੀਆਂ, ਤੁਸੀਂ ਦੇਖਿਆ ਹੋਣਾ ਕਈ ਬੰਨ੍ਹਦੇ ਨੇ ਸੰਪਰਦਾ ਵਾਲੇ, ਤਿੰਨ ਤੇ ਚੌਥੀ ਹੱਥ 'ਚ ਫੜੀ, ਚਾਰ ਮਾਲਾ ਇਹ ਵੀ ਅਰਥ ਕੀਤੇ ਆ। ਕਹਿੰਦੇ ਨੇ ਭਗਤ ਸਾਹਿਬ ਜੀ ਕਹਿ ਰਹੇ ਆ, ਜੇ ਤੂੰ ਵੈਸ਼ਨੂ ਬਣ ਗਿਆ ਤੇ ਚਾਰ ਮਾਲਾ ਵੀ ਤੂੰ ਪਾ ਲਈਆਂ, ਤੇ ਮਹਾਰਾਜ ਕਹਿੰਦੇ ਨੇ ਮਾਲਾ ਮੇਲੀ ਚਾਰ, ਤੇ ਨਾਲ ਬਚਨ ਕੀਤਾ ਬਾਹਰ ਕੰਚਨ ਬਾਹਰ, ਬਾਹਰੋਂ ਤਾਂ ਸੋਨੇ ਦੀ ਤਰ੍ਹਾਂ ਚਮਕਦਾ ਪਿਆ ਹੈ ਕਿਉਂਕਿ ਮਾਲਾ ਨੇ ਤਿਲਕ ਲੱਗੇ ਨੇ। ਤੇ ਮਹਾਰਾਜ ਕਹਿ ਰਹੇ ਨੇ ਅੱਗੇ ਕੀ ਹੈ, ਭੀਤਰ ਭਰੀ ਭੰਗਾਰ। ਭੰਗਾਰ ਕਹਿੰਦੇ ਆ ਲਾਖ ਨੂੰ ਜੀ। ਦੇਖੋ ਕਈ ਵਾਰੀ ਨਾ ਜੀ ਸੋਨਾ, ਇਹ ਜਿਹੜੇ ਗਹਿਣੇ ਬਣਾਉਂਦੇ ਆ, ਕਈ ਇਹੋ ਜਿਹੇ ਬਣਾਉਂਦੇ ਵਿੱਚ ਲਾਖ ਪਈ ਹੁੰਦੀ, ਉੱਤੇ ਸੋਨੇ ਦਾ ਪੱਤਰਾ ਚਾੜਿਆ ਹੁੰਦਾ। ਥੋੜਾ ਗੁਰਮੁਖੋ ਧਿਆਨ ਦਿਆ ਜੀ, ਉੱਪਰ ਵਾਲਾ ਸੋਨਾ ਚਮਕਦਾ ਹੈ, ਪਰ ਭਗਤ ਸਾਹਿਬ ਕਹਿੰਦੇ ਅੰਦਰ ਇਹਦੇ ਲਾਖ ਭਰੀ ਹੈ, ਅੰਦਰ ਸੱਚ ਹੈ, ਇਹਦੇ ਉਹ ਕੁਛ ਨਹੀਂ, ਸਿਰਫ ਬਾਹਰੋਂ ਚਮਕ ਰਿਹਾ ਹੈ, ਅੰਦਰ ਇਹਦੇ ਖੋਟ ਹੈ। ਇਹਦਾ ਭਾਵ ਇਹ ਵੇ ਕਿ ਬਾਹਰੋਂ ਚਮਕ ਦਮਕ ਹੈ, ਮਾਲਾ ਹੈ, ਤਿਲਕ ਹੈ, ਪਰ ਅੰਦਰ ਨਾਮ ਦੀ ਥਾਂ ਤੇ ਵਾਸਨਾ ਤੇ ਵਿਕਾਰਾਂ ਦੀ ਸੁਆਹ ਭਰੀ ਹੋਈ ਹੈ। ਮਹਾਰਾਜ ਕਹਿੰਦੇ ਇਹ ਤੇਰੀਆਂ ਚਾਰ ਮਾਲਾ ਕੀ ਕਰਨਗੀਆਂ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਮਾਥੈ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਮਹਾਰਾਜ ਜੀ ਦੇ ਬਚਨ ਨੇ, ਪੜ ਪੁਸਤਕ ਸੰਧਿਆ ਬਾਦਨ, ਸਿਲ ਪੂਜਸ ਬਗਲ ਸੁਮਾਦਨ, ਮੁਖ ਝੂਠ ਵਿਭੂਖਨ ਸਾਰੰ, ਤ੍ਰੈਪਾਲ ਤਿਹਾਲ ਵਿਚਾਰਨ, ਗਲ ਮਾਲਾ ਤਿਲਕ ਲਲਾਟਨ, ਦੁ ਧੋਤੀ ਬਸਤਰ ਕਪਾਟਨ, ਜੇ ਜਾਣਸ ਬਰਮੰ ਕਰਮੰ, ਸਭ ਫੋਕਟ ਵੇਚੁਕਾ। ਮਹਾਰਾਜ ਕਹਿੰਦੇ ਆ ਕਿ ਬਾਹਰ ਮੰਨ ਲਓ, ਮੈਂ ਕੱਲ ਪਰਸੋਂ ਵੀ ਇਹ ਵਿਚਾਰ ਆਈ ਸੀ ਜੀ ਉੱਥੇ, ਜੈਸੇ ਧੋਈ ਲਾਖ। ਮਹਾਰਾਜ ਇੱਥੇ ਕਹਿੰਦੇ ਤੇਰੀਆਂ ਮਾਲਾ ਨੇ ਨਹੀਂ ਬਚਾਉਣਾ। ਵੈਸ਼ਨੋ ਉਹ ਹੈ, ਵੈਸ਼ਨੋ ਸੋ ਜਿਸ ਉਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਤੇ ਹੋਏ ਭਿੰਨ, ਕਰਮ ਕਰਤ ਹੋਏ ਹੋਏ ਨਿਕਰਮ, ਤਿਸ ਵੈਸ਼ਨੋ ਕਾ ਨਿਰਮਲ ਧਨ, ਕਾਹੂ ਫਲ ਕੀ ਇੱਛਾ ਨਹੀਂ ਬਾਂਛ। ਜਿਹਦੇ ਅੰਦਰ ਫੁਰਨਾ ਤੱਕ ਨਹੀਂ ਉੱਠਦਾ, ਮਹਾਰਾਜ ਕਹਿੰਦੇ ਉਹ ਵੈਸ਼ਨੋ ਹੈ। ਪਰ ਜੇ ਤੂੰ ਉਸ ਵਕਤ ਤੇ ਬੜਾ ਪ੍ਰਚਾਰ ਸੀ ਵੈਸ਼ਨੋ ਮਤ ਦਾ, ਅੱਜ ਵੀ ਹੈ ਕਿ ਜੇ ਤੂੰ ਮਾਲਾ ਵੀ ਸੋਹਣੀਆਂ ਪਾ ਲੀਆਂ, ਅੰਦਰ ਵਾਹਿਗੁਰੂ ਦਾ ਸਿਮਰਨ ਨਹੀਂ। ਗੁਰਮੁਖੋ ਕੋਈ ਸ਼ੱਕ ਨਹੀਂ, ਮਾਲਾ ਦਾ ਜ਼ਿਆਦਾ ਗੁਰਬਾਣੀ ਚ ਇੰਨਾ ਥਾਂ ਵੀ ਨਹੀਂ ਦਿੱਤੀ ਮਾਲਾ ਨੂੰ। ਮਹਾਰਾਜ ਨੇ ਤੇ ਕਬੀਰ ਸਾਹਿਬ ਨੇ ਤੇ ਕਿਹਾ ਮੈਂ ਮਾਲਾ ਵਰਤਣਾ, ਇੱਕ ਉਹਨਾਂ ਸ਼ਾਇਦ ਭੁੱਖੇ ਭਗਤ ਨਾ ਕੀਜੈ ਜੇ ਮਾਲਾ ਆਪਣੀ ਲੀਜੈ। ਇੱਕ ਪਾਸੇ ਉਹ ਵੀ ਕਹਿੰਦੇ ਆ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਉਂਝ ਜਿਨ੍ਹਾਂ ਪੁਰਾਣੇ ਸਮੇਂ ਮਾਲਾ ਵਰਤੀ ਸੀ ਨਾ ਜੀ, ਉਹ ਮਨ ਨੂੰ ਬੰਨਣ ਵਾਸਤੇ ਸੀ। ਫਿਰ ਇਹ ਸੁਣਿਓ, ਕਈ ਵਾਰੀ ਕੋਈ ਚੀਜ਼ ਐਸੀ ਹੁੰਦੀ ਹੈ ਜਿਹਨੂੰ ਤੁਸੀਂ ਹੱਥ ਲਾਉਂਦੇ ਹੋ, ਤੁਹਾਨੂੰ ਉਹ ਕਿਸੇ ਨਾਲ ਸੰਬੰਧ ਬਣ ਜਾਂਦਾ। ਹੁਣ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਜਦੋਂ 101 ਜਪਜੀ ਸਾਹਿਬ ਦਾ ਪਾਠ ਕਰਦੇ ਸਨ ਨਾ ਜੀ, ਗਿਣਤੀ ਕਰਕੇ ਸੈਂਕੜੇ ਪਾਠ ਕਰਦੇ ਰਹੇ, ਉਹ ਮਾਲਾ ਨਹੀਂ ਸਨ ਵਰਤਦੇ। ਉਹ ਕੀ ਕਰਦੇ ਸਨ, ਨਿੱਕੇ ਨਿੱਕੇ ਰੋੜੀਆਂ। ਪਰ ਮੈਂ ਫਿਰ ਬੇਨਤੀ ਕਰਾਂਗਾ, ਮੈਂ ਕਿਰਪਾਨ ਪਾਈ ਹੈ, ਮੈਂ ਕੜਾ ਪਾਇਆ ਹੈ, ਜਿਸ ਧਰਮ ਦੇ ਚਿੰਨ੍ਹ ਪਿੱਛੇ ਧਰਮ ਨਾ ਰਹੇ ਉਹ ਸਿਰਫ ਵਿਖਾਵਾ ਬਣ ਜਾਂਦਾ ਹੈ।
ਬੜੀ ਔਖੀ ਗੱਲ ਹੈ ਆਪਣਿਆਂ ਨੂੰ ਕਹਿਣੀ। ਜੇ ਸਤਿਗੁਰੂ ਕਹਿੰਦੇ, ਤਗ ਨਾ ਇੰਦਰੀ, ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ, ਤਗ ਨਾ ਪੈਰੀ, ਤਗ ਨਾ ਹੱਥੀਂ, ਤਗ ਨਾ ਜਿਹਵਾ, ਤਗ ਨਾ ਅੱਖੀਂ, ਵੇਤੱਗਾ ਆਪੇ ਵਤੈ ਵਟ ਧਾਗੇ ਅਵਰਾਂ ਘੱਤੈ। ਲੈ ਭਾੜ ਕਰੇ ਵਿਆਹ, ਕੜ ਕਾਗਦ ਦੱਸੈ ਰਾਹ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਨ। ਬਾਹਰੋਂ ਚਮਕਦਾ ਅੰਦਰੋਂ ਅੰਨ੍ਹਾ ਹੈ। ਉਹ ਕੀ ਕਰਦੇ ਸਨ, ਇੱਕ ਪਾਠ ਕਰਨਾ ਤੇ ਸੱਟ ਦਿੰਦੇ ਹੁੰਦੇ ਸਨ ਗੀਤਾ ਵਿੱਚ ਗੋਦਾਵਰੀ ਦੇ। ਉਂਝ ਯਾਦ ਰੱਖਿਓ, ਨੇਮ ਵਾਸਤੇ ਜੀ, ਮਨ ਨੂੰ ਬੰਨ੍ਹਣ ਵਾਸਤੇ ਮੈਂ ਫਿਰ ਬੇਨਤੀ ਕਰਾਂਗਾ, ਜਦੋਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਅੰਦਰ ਸਿਮਰਨ ਚੱਲਣ ਲੱਗ ਪਏ, ਉਹਦੇ ਸਵਾਸ ਹੀ ਮਾਲਾ ਬਣ ਜਾਂਦੇ ਆ। ਕਬੀਰ ਸਾਹਿਬ ਨੇ ਕਿਹਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਮੇਰੀ ਜ਼ਬਾਨ ਹੀ ਨਿੱਕੀ ਸਿਮਰਨੀ ਹੈ। ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਵਿਸ਼ਰਾਮ। ਆਦਿ ਤੋਂ ਲੈ ਕੇ, ਜੁਗਾਦ ਤੋਂ ਲੈ ਕੇ ਜਿਨ੍ਹਾਂ ਭਗਤਾਂ ਨੂੰ ਪੀਸ ਆਫ ਮਾਈਂਡ ਮਿਲਿਆ, ਰਸਨਾ ਨਾਲ ਰਾਮ ਬੋਲ ਕੇ ਮਿਲਿਆ। ਪਰ ਮੰਨ ਲਓ ਮਾਲਾ ਨਹੀਂ, ਆਪਾਂ ਨੇਮ ਨਿਭਾਉਣਾ ਚਾਹੁੰਦੇ ਹਾਂ। ਮੈਂ ਫਿਰ ਬੇਨਤੀ ਕਰਾਂਗਾ, ਕਈ ਵਾਰੀ ਕੀ ਹੁੰਦਾ ਹੈ, ਮਾਲਾ ਬੰਦੇ ਪਕੜੀ ਹੁੰਦੀ, ਸੁਰਤ ਜੁੜ ਜਾਏ, ਮਣਕਾ ਉੱਥੇ ਹੀ ਖਲੋਤਾ ਰਹਿੰਦਾ, ਮਨ ਅੱਗੇ ਜਪੀ ਜਾਂਦਾ ਹੈ, ਮਾਲਾ ਵੱਲ ਕਾਹਦਾ ਧਿਆਨ ਰਹਿ ਗਿਆ। ਇੱਕ ਬਾਣੀ ਚ ਆਉਂਦਾ, ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। ਪੁਰਾਣੇ ਸਮੇਂ ਕਈ ਤੁਸੀਂ ਦੇਖਿਓ, ਪੁਰਾਣੇ ਸੱਜਣ ਜਿਹੜੇ ਸਨ, ਨਾ ਮਾਲਾ ਨਾ ਕੁਛ ਹੋਰ ਨਾ। ਅੱਜ ਕੱਲ੍ਹ ਤੇ ਚਲੋ ਇਲੈਕਟ੍ਰੋਨਿਕ ਜੇ ਚੱਲ ਪਿਆ ਸਭ ਕੁਝ। ਮੈਂ ਫਿਰ ਵੀ ਇੱਕ ਬੇਨਤੀ ਕਰਾਂਗਾ, ਜੇ ਕੋਈ ਨਿੱਜੀ ਅਭਿਆਸ ਵੀ ਕਰ ਰਿਹਾ ਹੈ, ਉਸ ਨੂੰ ਵਿਖਾਵਾ ਨਾ ਬਣਾਈਏ, ਕਿਉਂਕਿ ਉਹੀ ਬੀਜ ਫਸਲ ਦਾ ਰੂਪ ਧਾਰਨ ਕਰਦਾ, ਰੁੱਖ ਦਾ ਰੂਪ ਧਾਰਨ ਕਰਦਾ, ਜਿਹੜਾ ਜੰਮਿਆ ਰਹੇਗਾ ਧਰਤੀ ਦੇ ਥੱਲੇ। ਜਿਹੜਾ ਬੀਜ ਉੱਤੇ ਹੋ ਕੇ ਵਿਖਾਵਾ ਕਰੇਗਾ, ਉਹਨੇ ਸੁੱਕ ਜਾਣਾ ਹੈ। ਇਹ ਚੀਜ਼ਾਂ ਵਿਖਾਵੇ ਵਾਸਤੇ ਥੋੜ੍ਹਾ ਨੇ। ਉਹ ਕੀ ਕਰਦੇ ਸਨ ਜੀ, ਸਾਡੇ 12 ਪੋਟੇ ਨੇ। ਮੈਂ ਫਿਰ ਵੀ ਬੇਨਤੀ ਕਰਾਂ, ਜਿਹੜੇ ਅਭਿਆਸੀ ਨੇ ਉਹਨਾਂ ਵਾਸਤੇ ਹੈ, ਜਿਹੜੇ ਨੇਮ ਨਿਭਾਉਣਾ ਹੀ ਹੈ ਜੀ, ਵਿਖਾਣਾ ਵੀ ਨਹੀਂ। ਉਹ ਸਿੱਧੀ ਕਰਦੇ ਸਨ, ਇੱਕ ਇੱਕ ਪੋਟੇ ਤੇ ਮੂਲ ਮੰਤਰ ਕਰੀ ਜਾਂਦੇ ਸਨ। ਇੱਥੇ ਕੀਤਾ, ਇੱਥੇ ਕੀਤਾ, 12 ਹੋ ਗਏ। ਇਸ ਪਾਸੇ ਇੱਕ ਕਰ ਲੈਣਾ, ਇੱਧਰ 12, ਦੂਜੀ ਵਾਰੀ ਉਹਨਾਂ 2, 9, 8, 108 ਮਣਕੇ ਕਰ ਜਾਂਦੇ ਸਨ। ਚਲੋ ਮੈਂ ਫਿਰ ਬੇਨਤੀ ਕਰਾਂਗਾ, ਮੈਂ ਮਾਲਾ ਦਾ ਪ੍ਰਚਾਰ ਨਹੀਂ ਕਰ ਰਿਹਾ, ਮੈਂ ਸਿਰਫ ਕਹਿ ਰਿਹਾ ਨਿੱਜੀ ਜੀਵਨ ਕਮਾਉਣ ਵਾਸਤੇ। ਪਿਆਰਿਓ, ਨਿੱਜੀ ਜੀਵਨ ਕਮਾਉਣ ਵਾਸਤੇ ਇਕੱਲੇ ਪਤਾ ਨਹੀਂ ਆਪਾਂ ਕਮਰੇ 'ਚ ਕਿਸ ਢੰਗ ਨਾਲ ਮਨ ਨੂੰ ਸਮਝਾਉਂਦੇ ਹਾਂ। ਸੰਗਤ ਵਿੱਚ ਬਹਿਣਾ ਸੱਚ ਹੈ। ਬਾਬਾ ਫਰੀਦ ਸਾਹਿਬ ਸਨ, ਇਹ ਆਪਣੇ ਇਹ ਇਬਾਦਤ ਕਰਦੇ। ਕਹਿੰਦੇ ਨੇ ਰਾਤ ਨੂੰ ਦੀਵਾ ਬਲਦਾ ਬਲਦਾ ਸੀ, ਬਿਰਧ ਹੋ ਗਏ ਸਨ। ਖਵਾਜਾ ਬਖਤਿਆਰ ਕਾਕੀ ਸਾਹਿਬ ਇਹਨਾਂ ਦੇ ਮੁਰਸ਼ਿਦ ਸਨ, ਹਜ਼ਰਤ ਨਿਜ਼ਾਮੁਦੀਨ ਔਲੀਆ ਇਹਨਾਂ ਦੇ ਮੁਰੀਦ ਸਨ, ਅੱਗੋਂ ਗੱਦੀਦਾਰ ਉਹ ਸਨ ਬਾਬਾ ਜੀ ਤੋਂ। ਰਾਤ ਨੂੰ ਨਾ ਜੀ ਰੋਣ ਦੀ ਆਵਾਜ਼ ਆਈ।
ਤੇ ਖਵਾਜਾ ਹਜ਼ਰਤ ਨਿਜ਼ਾਮੁਦੀਨ ਔਲੀਆ ਬਾਹਰ ਬੈਠੇ ਸਨ। ਮਨ ਚ ਆਇਆ ਵੀ ਬਾਬਾ ਸਾਹਿਬ ਬਜ਼ੁਰਗ ਨੇ, ਦਰਵਾਜ਼ਾ ਬੰਦ ਹੈ। ਅੰਦਰ ਗਏ ਤੇ ਵੇਖਿਆ ਦਰਵਾਜ਼ਾ ਬੰਦ ਸੀ, ਝੀਤ ਵਿੱਚੋਂ ਦੀਵੇ ਦੀ ਲੋ ਸੀ। ਉਹਨਾਂ ਅੱਖ ਲਾ ਕੇ, ਇੱਕ ਅੱਖ ਬੰਦ ਕਰਕੇ ਉਸ ਝੀਤ ਵਿੱਚੋਂ ਦੇਖਿਆ ਤੇ ਨਮਾਜ਼ ਪੜ੍ਹਦੇ ਸਨ, ਮੱਥਾ ਧਰਤੀ ਤੇ ਰਗੜਦੇ ਸਨ, ਫਿਰ ਰੋਣ ਲੱਗ ਪੈਂਦੇ ਸਨ। ਇੱਕ ਆਵਾਜ਼ ਉਹਨਾਂ ਸੁਣੀ। ਉਹ ਆਵਾਜ਼, ਵੈਸੇ ਸ਼ਬਦ ਉਹ ਪਰਸ਼ੀਅਨ ਦੇ ਨੇ, ਮੈਂ ਸਿੱਧੇ ਪੰਜਾਬੀ 'ਚ ਬੋਲਣਾ। ਉਹ ਸਾਰੀ ਰਾਤ ਕਹਿ ਰਹੇ ਸਨ, ਯਾ ਅੱਲਾਹ, ਮੈਂ ਜੀਆਂ ਤਾਂ ਵੀ ਤੇਰੇ ਵਾਸਤੇ, ਜਿੱਦਣ ਮੈਂ ਮਰਾਂ ਉਦਣ ਤਾਂ ਵੀ ਤੇਰੇ ਵਾਸਤੇ। ਮੇਰੀ ਫਿਰ ਬੇਨਤੀ ਹੈ, ਨਿੱਜੀ ਜੀਵਨ ਕਮਾਉਣ ਵਾਸਤੇ ਮਨ ਨੂੰ ਸਮਝਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ ਜੀ। ਕਈ ਵਾਰੀ ਨਹੀਂ ਚੌਂਕੜੀ ਵੱਜਦੀ, ਬੰਦੇ ਨੂੰ ਖਲੋਣਾ ਪੈ ਜਾਂਦਾ ਹੈ, ਲੇਟਣਾ ਪੈ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਤੁਸੀਂ ਜ਼ਿਕਰ ਕਰਦੇ ਹੋ, ਖੂਹ ਦੀ ਮਣ ਉੱਤੇ ਬੈਠੇ ਬੰਦਗੀ ਕਰਦੇ ਸਨ। ਇਹ ਸਿਰਫ ਹੁੰਦਾ ਮਨ ਨੂੰ ਕਾਬੂ ਕਰਨ ਵਾਸਤੇ। ਇੱਥੇ ਭਗਤ ਜੀ ਕਹਿ ਰਹੇ ਨੇ, ਤੂੰ ਸੋਹਣੀਆਂ ਮਾਲਾ ਵੀ ਪਾ ਲਈਆਂ, ਪਰ ਬਾਹਰੋਂ ਸੋਨਾ ਹੈ, ਅੰਦਰ ਲਾਖ ਭਰੀ ਹੋਈ ਹੈ। ਇਹਨੂੰ ਇਉਂ ਕਹਿ ਲਓ, ਮੈਂ ਉਦੋਂ ਵੀ ਕਿਹਾ ਸੀ, ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦੀਸੈ ਚਾਨਣਾ ਦਿਲ ਅੰਧਿਆਰੀ ਰਾਤ। ਇੱਥੇ ਭਗਤ ਸਾਹਿਬ ਸਾਨੂੰ ਸਮਝਾਉਂਦੇ ਪਏ ਨੇ, ਭਾਈ ਪਰਪੰਚ ਪਖੰਡ ਨੂੰ ਛੱਡ ਦੇ, ਵਾਹਿਗੁਰੂ ਜੀ ਦੀ ਬੰਦਗੀ ਨੀਅਤ ਰਾਸ ਕਰਕੇ ਕਰ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਤੇ ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਮੇਰੇ ਬਹੁਤ ਸਨਮਾਨਯੋਗ ਭਾਈ ਜਗਦੀਸ਼ ਸਿੰਘ ਜੀ, ਉਹਨਾਂ ਨੇ ਗੁਰੂ ਮਿਲਾਪ ਸਥਾਨ ਆਪ ਸੰਗਤ ਦੀ ਅਸੀਸ ਨਾਲ ਬਣਾਇਆ ਹੈ। ਤੇ ਭਾਈ ਸਾਹਿਬ ਭਾਰਤ ਵਿੱਚ ਵੀ ਅਲਵਰ ਵਿਖੇ ਸਕੂਲ ਵੀ ਚਲਾਉਂਦੇ ਆ ਬੱਚਿਆਂ ਨੂੰ, ਇੱਥੋਂ ਤੱਕ ਕਿ ਜਿਹੜੇ ਲੋੜਵੰਦ ਨੇ ਸਿੱਖ, ਉਹਨਾਂ ਲਈ ਘਰ ਵੀ ਬਣਾ ਕੇ ਦਿੰਦੇ ਆ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸੇਵਾ ਵਿੱਚ ਜ਼ਰੂਰ ਹਿੱਸਾ ਪਾਇਓ। ਆਓ, ਮੈਂ ਸ਼ਾਮ ਨੂੰ ਫਿਰ ਕਥਾ ਕਰਨੀ ਹੈ ਤੇ ਮੈਂ ਭਾਈ ਸਾਹਿਬ ਤੋਂ ਖਿਮਾ ਮੰਗਾਂਗਾ, ਕਿਉਂਕਿ ਮੈਂ ਆਰਾਮ ਕਰਾਂਗਾ ਤੇ ਤਾਂ ਹੀ ਹੈ ਨਾ ਜੀ। ਤੇ ਥੋੜ੍ਹਾ ਜਿਹਾ ਆਪਾਂ ਨਾਮ ਜਪ ਲਈਏ ਜੀ, ਕਿਰਪਾ ਕਰੋ ਸਾਰੇ ਥੋੜ੍ਹੇ ਜਿਹੇ ਟਾਈਮ ਲਾ ਲਈਏ। ਅਸਲੀ ਬਾਤ ਇਹ ਹੈ ਪਿਆਰਿਓ, ਜਿੰਨਾ ਜਪਿਆ ਜਾਂਦਾ, ਜਿੰਨਾ ਸੱਚ ਹੈ ਕਿ ਜਦੋਂ ਬੁਢੇਪਾ ਆ ਚਿੱਟੇ ਹੋ ਜਾਣ ਨਾ, ਉਦੋਂ ਸਿਰਫ ਤਿਆਰੀ ਹੁੰਦੀ ਏ, ਬਾਕੀ ਤੇ ਰੱਬ ਨੇ ਬਹਾਨਾ ਹੀ ਬਣਾਉਣਾ ਹੁੰਦਾ ਕਿਸੇ ਦਾ। ਮੇਰੇ ਬਾਪੂ ਜੀ ਚਲੇ ਗਏ ਤੇ ਮੈਨੂੰ ਗੱਲ ਅੱਜ ਵੀ ਯਾਦ ਹੁੰਦੀ, ਢਿੱਲੇ ਹੋਏ ਹਸਪਤਾਲ ਗਏ ਤੇ ਮੈਨੂੰ ਕਹਿੰਦੇ, ਮੇਰੀ ਗੱਲ ਸੁਣ। ਕਹਿੰਦੇ, ਤੂੰ ਐਵੇਂ ਜ਼ੋਰ ਲਾਈ ਜਾਂਦਾ, ਇਸ ਉਮਰ 'ਚ ਸਿਰਫ ਰੱਬ ਬਹਾਨਾ ਹੀ ਬਣਾਉਂਦਾ ਬੰਦੇ ਨੂੰ ਲਿਜਾਣ ਦਾ। ਇਸ ਕਰਕੇ ਨਾ ਇਹ ਪੱਕ ਗਈ ਹੈ, ਹੁਣ ਬੰਦਗੀ ਕਰੀਏ ਜਿੰਨੀ ਕੀਤੀ ਜਾ ਸਕਦੀ ਹੈ ਪਿਆਰਿਓ। ਉਂਝ ਸਤਿਨਾਮ ਵਾਹਿਗੁਰੂ ਆਪਾਂ ਸੰਗਤੀ ਤੌਰ ਤੇ ਲੈ 'ਚ ਜਪਨੇ ਆ, ਪਰ ਆਪਣਾ ਅਭਿਆਸ, ਭਾਈ ਸਾਹਿਬ ਭਾਈ ਵੀਰ ਸਿੰਘ ਕਹਿੰਦੇ ਆ ਲੰਮੇ ਪੈਂਦੇ ਹੋ, ਮੈਨੂੰ ਉਹਨਾਂ ਦੇ ਬਚਨ ਬੜੇ ਚੰਗੇ ਭਾਈ ਸਾਹਿਬ ਕਹਿੰਦੇ, ਜਦੋਂ ਤੁਸੀਂ ਜਪਜੀ ਸਾਹਿਬ ਪੜ੍ਹਦੇ ਹੋ ਤੇ ਤੁਸੀਂ ਇਹ ਮਹਿਸੂਸ ਪੂਰੀ ਬਾਡੀ 'ਚ ਕਿਉਂ ਨਹੀਂ ਕਰਦੇ ਮੇਰੇ ਅੰਦਰ ਗੁਰੂ ਨਾਨਕ ਸਾਹਿਬ ਆਇਆ?
ਕਹਿੰਦੇ ਲੰਮੇ ਪੈਂਦੇ ਹੋ, ਪੈਰਾਂ ਤੋਂ ਸਿਰ ਤੱਕ, ਸਿਰ ਤੋਂ ਪੈਰਾਂ ਤੱਕ ਨਾਮ ਚੱਲਣ ਦਿਓ। ਹੋ ਸਕਦਾ ਹੈ ਅੰਤਲੇ ਸਮੇਂ ਕਿਤੇ ਬੈੱਡ ਤੇ ਲੇਟਣਾ ਪੈ ਜਾਏ ਤੇ ਘੱਟੋ ਘੱਟ ਨਾਮ ਦਾ ਅਭਿਆਸ ਹੋਵੇ। ਨੈਗੇਟਿਵ ਨਹੀਂ, ਪਰ ਇਹ ਚੰਗੀਆਂ ਗੱਲਾਂ ਨੇ। ਉਂਝ ਅਭਿਆਸ ਵਾਹਿਗੁਰੂ ਗੁਰਮੰਤਰ ਦਾ, ਬਸ ਬਾਣੀ ਤੁਕ ਵੀ ਕੋਈ ਆਉਂਦੀ ਹੋਵੇ ਉਹਦਾ ਅਭਿਆਸ ਕਰੀ। ਹੁਣ ਕਈ ਵਾਰੀ ਜੀ ਮੈਂ ਵਾਹਿਗੁਰੂ, ਆਪਾਂ ਸਤਿਨਾਮ ਵਾਹਿਗੁਰੂ ਬੋਲਨੇ ਆ, ਸਪੇਸ ਮੇ ਥਾਂ ਮਿਲ ਜਾਂਦੀ ਹੈ, ਵਾਹਿਗੁਰੂ ਸ਼ਬਦ ਬੋਲਿਆ ਨਾ, ਮਨ ਦੂਜੇ ਪਾਸੇ ਜਾਂਦਾ। ਕਹਿੰਦੇ ਆ ਨਾ ਜੀ ਮਨ ਇੱਕ ਨਵਾਂ ਅਭਿਆਸ ਤਰੀਕੇ ਨਾਲ ਕਰਕੇ ਦੇਖੀਏ, ਜ਼ਬਾਨ ਨਾਲ ਵਾਹਿਗੁਰੂ ਬੋਲੀਏ ਤੇ ਫੁਰਨੇ ਨਾਲ ਤੁਕ ਪੜ੍ਹੀਏ ਤੇ ਦੇਖਿਓ ਟਿਕ ਜਾਏਗਾ। ਮੈਂ ਉਸ ਦਿਨ ਵੀ ਕਿਹਾ ਸੀ, ਸਿੱਧੀ ਗੱਲ, ਜ਼ਬਾਨ ਬੋਲਦੀ ਹੈ ਵਾਹਿਗੁਰੂ ਤੇ ਫੁਰਨਾ ਬਣਾ ਲਈਏ ਖਸਮਾਨਾ ਕਰ ਪਿਆਰੇ। ਹਾਂਜੀ, ਕੋਈ ਤੁਕ ਲੈ ਤੇ ਜਿਹੜੀ ਫੁਰਨੇ 'ਚ ਤੁਕ ਪੜ੍ਹਨੀ ਉਹ ਬੋਲਣ ਨਾਲੋਂ ਛੇਤੀ ਪੜ੍ਹੀ ਜਾਂਦੀ ਹੈ, ਕਿਉਂਕਿ ਖਿਆਲ ਨਾਲ ਜਿਹੜਾ ਹੁਣ ਕਹਿੰਦੇ ਵੀ ਅਮਕੇ ਮਹਾਂਪੁਰਖ ਇੰਨੇ ਜਪਜੀ ਸਾਹਿਬ ਪਾਠ ਕਰਦੇ ਸਨ, ਹੁਣ ਅਗਲਾ ਕਹਿੰਦਾ ਜੀ ਕਿਵੇਂ ਹੋ ਸਕਦੇ ਨੇ ਬੋਲ ਕੇ? ਨਹੀਂ, ਚੇਤੇ ਰੱਖਿਓ, ਚੁੱਪ ਕਰਕੇ ਸੁਰਤ ਇੰਨੀ ਤੇਜ਼ ਚੱਲਦੀ ਏ, ਬੋਲ ਕਰਕੇ ਸਮਾਂ ਲੱਗਦਾ, ਫੁਰਨੇ ਦਾ ਥੌਟ ਤੱਕ। ਮੈਂ ਇੱਕ ਦਿਨ ਕਿਹਾ ਸੀ ਸਭ ਤੋਂ ਤੇਜ਼ ਸੂਰਜ ਦੀ ਰੋਸ਼ਨੀ, ਤੇ ਸੂਰਜ ਦੀ ਰੋਸ਼ਨੀ ਤੋਂ ਤੇਜ਼ ਸਾਡਾ ਖਿਆਲ ਏ। ਰੋਸ਼ਨੀ ਨੂੰ ਆਉਂਦਿਆਂ ਤੇ ਮਿੰਟ ਸਕਿੰਟ ਲੱਗਦੇ ਆ, ਖਿਆਲ ਬਣਾਉਂਦੇ ਆ ਸੂਰਜ ਲਈ ਕਿੰਨਾ ਟਾਈਮ ਲੱਗਣਾ। ਇਸ ਕਰਕੇ ਜ਼ਬਾਨ ਵਾਹਿਗੁਰੂ ਬੋਲੇ, ਉਂਝ ਵੈਸੇ ਚਾਹੀਦਾ ਹੈ ਉਹਦੇ ਟਿਕ ਕੇ। ਹੁਣ ਕਈ ਗੁਰਮੁਖ ਪਿਆਰੇ ਇਸ ਤਰ੍ਹਾਂ ਅਭਿਆਸ ਕਰਦੇ ਸਨ ਜੀ, ਸਤਿਗੁਰਾਂ ਦੇ ਚਰਨ ਪਕੜ ਕੇ ਕਰਦੇ। ਭਾਈ ਗੋਇੰਦਾ ਵਰਗਾ ਸਿੱਖ ਕਾਬਲ 'ਚ ਬੈਠਾ ਜ਼ਬਾਨ ਤੋਂ ਜਪਜੀ ਸਾਹਿਬ ਪੜ੍ਹਦਾ ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਦੇ ਚਰਨ ਪਕੜਦਾ। ਇਹ ਅਭਿਆਸ ਵਾਸਤੇ ਹੁੰਦਾ ਹੈ ਜੀ, ਮਨ ਨੂੰ ਟਿਕਾਉਣ ਲਈ। ਆਓ ਕਰੋ ਕਿਰਪਾ ਜੀ। ਪਹਿਲਾਂ ਦਾਸ ਬੋਲੇਗਾ, ਫਿਰ ਸਿੰਘ ਬੋਲਿਓ, ਫਿਰ ਬੀਬੀਆਂ ਭੈਣਾਂ ਸਾਰੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ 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 ਜੀ। ਸਾਧ ਸੰਗਤ ਜੀ, ਸ਼ਬਦ ਦੇ ਅਰਥ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ, ਕਿਉਂ ਮੈਂ ਕੱਲ ਵੀ ਬੇਨਤੀ ਕੀਤੀ ਸੀ ਜੀ, ਮੈਨੂੰ 2 ਸਾਲ ਹੋ ਚੱਲਿਆ ਸ਼ਲੋਕਾਂ ਦੀ ਕਥਾ ਕਰਦਿਆਂ। ਹੁਣ ਮੇਰੀ ਇੱਛਾ ਹੈ ਇਸ ਸਾਲ 'ਚ ਸਤਿਗੁਰੂ ਕਿਰਪਾ ਕਰਨ ਇਹ ਸੰਪੂਰਨਤਾ ਹੋ ਸਕੇ, ਇਸ ਕਰਕੇ ਲੜੀਵਾਰ ਕਥਾ ਆਪਾਂ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।